Sangrur ਦੇ Gun House ਤੋਂ ਅਸਲਾ ਚੋਰੀ ਕਰਨ ਵਾਲੇ ਗ੍ਰਿਫਤਾਰ ਕਰ ਲਏ ਗਏ ਨੇ। ਪੁਲਿਸ ਨੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਔਰ ਚੋਰੀ ਕੀਤੇ ਗਏ 16 ਹਥਿਆਰਾਂ ਚੋਂ 14 ਬਰਾਮਦ ਵੀ ਕਰ ਲਏ ਨੇ। 30 ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਬਾਈਕ, ਇਲੈਕਟ੍ਰਿਕ ਕਟਰ ਤੇ ਹੋਰ ਸਮਾਨ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ। ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਇਹਨਾਂ ਚੋਰਾਂ ਨੇ ਨਿਹੰਗਾਂ ਦਾ ਬਾਣਾ ਪਾਇਆ ਹੋਇਆ ਸੀ। Gun House ਦੇ ਮਾਲਕ ਤੇ ਵੀ ਐਕਸ਼ਨ ਹੋਵੇਗਾ। Gun House ਦੇ ਬਾਹਰ ਕੋਈ ਸੁਰੱਖਿਆ ਗਾਰਡ ਵੀ ਤਾਇਨਾਤ ਨਹੀਂ ਸੀ, ਨਾ ਹੀ ਕੋਈ ਸੀਸੀਟੀਵੀ ਲਗਾਇਆ ਹੋਇਆ ਸੀ। ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਪੂਰੇ ਮਾਮਲੇ ਦਾ ਖੁਲਾਸਾ ਕੀਤਾ ਹੈ। ਪੁਲਿਸ ਦਾ ਦਾਅਵਾ ਹੈ 24 ਘੰਟੇ ਦੇ ਅੰਦਰ ਅੰਦਰ ਉਸਨੇ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ। ਥੋੜੀ ਦਿਨ ਪਹਿਲਾਂ ਦੀ ਜਦੋਂ ਇਹ ਤਸਵੀਰ, ਜਦੋਂ ਸੀਸੀਟੀਵੀ ਦੀ ਫੁਟੇਜ ਸਾਹਮਣੇ ਆਈ ਸੀ, ਹੈਰਾਨ ਕਰਨ ਵਾਲੀ ਤਸਵੀਰ ਸੀ। ਚੋਰ ਅੰਦਰ ਵੜਦੇ ਨੇ, ਅੰਦਰ ਵੜ ਕੇ ਸਿੱਧਾ ਸਿੱਧਾ ਇੱਕ ਚੋਰ ਸਿੱਧਾ ਟੇਬਲ ਦੇ ਉੱਤੇ ਚੜ੍ਹਦਾ ਔਰ ਉਸ ਤੋਂ ਬਾਅਦ ਸੀਸੀਟੀਵੀ ਨੂੰ ਹੱਥ ਪਾਉਂਦਾ ਹੈ ਔਰ ਉਸ ਦੇ ਪਿੱਛੇ ਜਿਹੜਾ ਸ਼ਖਸ ਆ ਰਿਹਾ ਸੀਗਾ ਉਸ ਦਾ ਬਾਣਾ ਨਿਹੰਗਾ ਵਾਲਾ ਨਜ਼ਰ ਆ ਰਿਹਾ ਸੀ। ਸੋ ਕਿਤੇ ਨਾ ਕਿਤੇ ਪਹਿਲੇ ਦਿਨ ਵੀ ਇਹ ਸ਼ੱਕ ਜਿਹੜਾ ਹੈਗਾ ਉਹ ਪ੍ਰਗਟਾਇਆ ਜਾ ਰਿਹਾ ਸੀ ਕਿ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਜਾਂ ਇਸ ਤਰੀਕੇ ਨਿਹੰਗਾਂ ਦੇ ਬਾਣੇ ਦੇ ਵਿੱਚ ਆ ਕੇ ਪੂਰੇ ਮਾਮਲੇ ਨੂੰ ਇੱਕ ਵੱਖਰੀ ਰੰਗਤ ਦੇਣ ਦੇ ਲਈ ਇਸ ਤਰੀਕੇ ਦਾ ਬਾਣਾ ਪਾ ਕੇ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ। ਪਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਚੋਰਾਂ ਨੂੰ ਫੜ ਲਿਆ। 5 ਚੋਰ ਜਿਹੜੇ ਹੈਗੇ ਉਹ ਫੜੇ ਗਏ ਨੇ ਇਸ ਪੂਰੇ ਮਾਮਲੇ ਦੇ ਵਿੱਚ ਔਰ ਜਿਹੜੇ 16 ਹਥਿਆਰ ਚੋਰੀ ਹੋਏ ਸੀ ਉਹਨਾਂ ਚੋਂ 14 ਹਥਿਆਰ ਬਰਾਮਦ ਵੀ ਕਰ ਲਏ ਗਏ ਨੇ। 30 ਕਾਰਤੂਸ ਬਰਾਮਦ ਕੀਤੇ ਗਏ ਨੇ। ਚੋਰੀ ਕੀਤੇ ਗਏ 16 ਹਥਿਆਰਾਂ ਚੋਂ 14 ਬਰਾਮਦ ਕਰਨ ਦੇ ਵਿੱਚ ਪੁਲਿਸ ਨੂੰ ਕਾਮਯਾਬੀ ਮਿਲੀ ਹੈ। ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਚਰਨਜੀਵ, ਆਪਣੇ ਆਪ ਵਿੱਚ ਵੱਡੀ ਕਾਮਯਾਬੀ ਪੁਲਿਸ ਦੇ ਲਈ। 24 ਘੰਟੇ ਦੇ ਅੰਦਰ ਪੁਲਿਸ ਦਾ ਦਾਅਵਾ ਕਿ ਉਹਨਾਂ ਨੇ ਮਸਲਾ ਸੁਲਝਾ ਲਿਆ, ਮਾਮਲਾ ਸੁਲਝਾ ਲਿਆ। ਕੀ ਕੁਝ ਜਾਣਕਾਰੀ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ, ਕਿਹੜੀ ਥਿਊਰੀ ਤੇ ਪੁਲਿਸ ਨੇ ਕੰਮ ਕੀਤਾ, ਕਿਸ ਤਰੀਕੇ ਚੋਰ ਫੜੇ ਗਏ? ਚਰਨਜੀਤ।
ਬਿਲਕੁਲ, 24 ਘੰਟੇ ਦੇ ਅੰਦਰ ਅੰਦਰ Sangrur police ਨੇ 5 ਚੋਰਾਂ ਨੂੰ ਕਾਬੂ ਕਰ ਲਿਆ। ਤੁਹਾਨੂੰ ਦੱਸ ਦਈਏ ਕਿ 14 ਅਸਲੇ ਤੇ 30 ਕਾਰਤੂਸ ਪੁਲਿਸ ਦੇ ਵੱਲੋਂ ਜਿਹੜੇ ਹੈਗੇ ਨੇ ਬਰਾਮਦ ਕੀਤੇ ਗਏ ਨੇ। ਸ਼ਨੀਵਾਰ ਦਾ ਮਾਮਲਾ ਸੀ ਤਾਂ 24 ਘੰਟੇ ਦੇ ਵਿੱਚ ਵਿੱਚ ਪੁਲਿਸ ਨੂੰ ਇੱਕ ਵੱਡਾ ਜਿਹੜਾ ਚੈਲੰਜ ਆ ਉਹ ਨਿਬੇੜਿਆ। ਇੱਕ ਹੋਰ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕਿਤੇ ਨਾ ਕਿਤੇ ਜਿਹੜੀਆਂ ਘਾਟਾਂ ਹੈਗੀਆਂ ਸੀ Gun House ਦੇ ਮਾਲਕ ਦੇ ਵਿੱਚ ਸੀ, ਜਿਸ ਤੋਂ ਬਾਅਦ ਇਹਨਾਂ ਚੋਰਾਂ ਨੇ ਰੈਕੀ ਕੀਤੀ ਆ, ਘਾਟਾਂ ਦੇਖੀਆਂ ਕਿ ਇਹ ਘਾਟਾਂ ਨੇ ਸਾਨੂੰ ਆਸਾਨੀ ਹੋਣੀ ਆ ਚੋਰੀ ਕਰਨ ਦੇ ਲਈ। ਉਹ ਘਾਟਾਂ ਕਿਵੇਂ, ਜਿਵੇਂ ਮੰਨ ਕੇ ਚੱਲੋ ਨਾ ਤਾਂ Gun House ਦੇ ਮਾਲਕ ਦੇ ਕੋਲੇ ਕਾਨੂੰਨ ਮੁਤਾਬਕ ਉਸਨੇ ਕੋਈ ਚੌਕੀਦਾਰ ਰੱਖਿਆ ਹੋਇਆ ਸੀ, ਨਾ ਹੀ ਦੁਕਾਨ ਦੇ ਬਾਹਰ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ। ਤਾਂ ਇਹ ਜਿਹੜੇ ਕਈ ਘਾਟਾਂ ਹੈਗੀਆਂ ਸੀ ਨਾ, ਕਈ ਘਾਟਾਂ ਦੇ ਕਾਰਨ ਹੀ ਜਿਹੜੇ ਚੋਰ ਨੇ ਉਹਨਾਂ ਨੂੰ ਵਧਾਵਾ ਮਿਲਿਆ। ਤਾਂ ਚੋਰਾਂ ਨੇ ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਕਿਤੇ ਨਾ ਕਿਤੇ ਜਿਹੜਾ ਨਿਹੰਗ ਸਿੰਘਾਂ ਦਾ ਬਾਣਾ ਵੀ ਉਹ ਪਾਇਆ ਹੋਇਆ ਸੀ। ਤਾਂ ਇਹ ਕਾਫੀ ਜਿਹੜੀਆਂ ਚੀਜ਼ਾਂ ਸੀ ਪੁਲਿਸ ਨੇ ਹਰ ਇੱਕ ਬਰੀਕੀ ਦੇ ਨਾਲ ਜਾਂਚੀਆਂ, ਉਹਨਾਂ ਦੇ ਫੋਰੈਂਸਿਕ ਟੀਮ ਦੇ ਵੱਲੋਂ ਉਂਗਲੀਆਂ ਦੇ ਨਿਸ਼ਾਨ, ਫਿੰਗਰਪ੍ਰਿੰਟ, ਹਰ ਇੱਕ ਚੀਜ਼ ਜਿਹੜੀ ਲਈ ਗਈ ਆ। ਤਾਂ ਉਹਦੀ ਪੁਰਾਣੀ ਜਿਹੜੀ ਕ੍ਰਾਈਮ ਹਿਸਟਰੀ ਆ ਉਹ ਫਰੋਲੀ ਗਈ ਆ। ਉਸ ਤੋਂ ਬਾਅਦ ਹਰ ਇੱਕ ਜਗ੍ਹਾ ਦੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਹ ਫਰੋਲੇ ਗਏ ਨੇ। ਡੌਗਸ ਦੇ ਨਾਲ ਜਿਹੜਾ ਹੈਗਾ ਪੂਰੀ ਹਰ ਇੱਕ ਚੀਜ਼ ਖੰਗਾਲ ਕੇ ਜਿਹੜਾ ਪੁਲਿਸ ਆ 24 ਘੰਟੇ ਦੇ ਵਿੱਚ ਵਿੱਚ 5 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਇੱਕ ਹੋਰ ਵੀ ਤੁਹਾਨੂੰ ਚੀਜ਼ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਲੈਕਟ੍ਰਿਕ
ਕਾਮਯਾਬ ਹੋਈ ਹੈ। ਠੀਕ ਹੈ ਚਰਨਜੀਵ, ਇੱਕ ਮਿੰਟ ਲਈ ਰੋਕਾਂਗਾ। ਪਹਿਲਾਂ ਡੀਆਈਜੀ ਨੇ ਕੀ ਕਿਹਾ ਇਸ ਪੂਰੇ ਮਾਮਲੇ ਨੂੰ ਲੈ ਕੇ, ਉਹ ਅਸੀਂ ਆਪਣੇ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਕਰ ਲਏ ਨੇ। 14 ਵੈਪਨ ਇਹਦੇ ਵਿੱਚ ਬਰਾਮਦ ਹੋਏ ਨੇ। ਕੁਝ ਨਾਲ ਜਿਹੜੇ ਨੇ ਕਾਰਤੂਸ ਵੀ ਨਾਲ ਜਿਹੜੇ ਬਰਾਮਦ ਕੀਤੇ ਗਏ ਨੇ ਔਰ ਐਸਐਸਪੀ Sangrur ਦੀ ਅਗਵਾਈ ਦੇ ਵਿੱਚ ਇਸ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਹ ਜਿਹੜੇ ਵੈਪਨ ਰਿਕਵਰ ਕੀਤੇ ਨੇ। ਔਰ ਇਹ ਜਿਹੜੇ ਬੰਦੇ ਫੜੇ ਨੇ, ਇਹ ਬੰਦਿਆਂ ਨੇ ਅੱਗੇ ਕਿਸੇ ਵੱਡੀ ਵਾਰਦਾਤ ਨੂੰ ਅੱਗੇ ਇਹਨਾਂ ਨੇ ਕਰਨੀ ਸੀ, ਲੁੱਟਾਂ ਖੋਹਾਂ ਕਰਨੀਆਂ ਸੀ ਇਹਨਾਂ ਨੇ। ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਅੱਜ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਤੇ ਪਤਾ ਲੱਗੇਗਾ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਇਹਨਾਂ ਦੇ ਐਸੋਸੀਏਟਸ ਨੇ, ਕਿਹੜੇ ਕਿਹੜੇ ਬੰਦਿਆਂ ਨਾਲ ਇਹਨਾਂ ਦੇ ਲਿੰਕ ਨੇ ਔਰ ਕਿਹੜੀਆਂ ਕਿਹੜੀਆਂ ਇਹਨਾਂ ਨੇ ਅਗਾਂਹ ਹੋਰ ਪਲੈਨਿੰਗ ਕੀਤੀ ਹੈ ਵਾਰਦਾਤਾਂ ਕਰਨ ਦੀ। ਇੱਕ ਬੰਦਾ ਜਿਹੜਾ ਹੈਗਾ ਪਵਨਦੀਪ, ਇਹਦੇ ਕੋਲੋਂ 8 ਵੈਪਨ ਬਰਾਮਦ ਹੋਏ ਨੇ ਔਰ ਇਹਦੇ ਖਿਲਾਫ 9 ਪਰਚੇ ਪਹਿਲਾਂ ਆਲਰੇਡੀ ਦਰਜ ਨੇ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ। ਔਰ ਇੱਕ ਨਾਲ ਹੋਰ ਜਿਹੜਾ ਹੈਗਾ ਗੁਰਮੀਤ ਸਿੰਘ, ਇਹਦੇ ਖਿਲਾਫ ਹੀ ਇੱਕ ਮੁਕੱਦਮਾ ਦਰਜ ਹੈ। ਇਹ ਵੀ ਜਿਹੜਾ ਇਹਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਸੀ। ਬਾਕੀ ਅਸੀਂ ਸਾਰੇ ਦੋਸ਼ੀਆਂ ਤੋਂ ਪੁੱਛਗਿੱਛ।
ਸਰ, ਇਹ ਕਿਸੇ ਗੈਂਗ ਨਾਲ ਰਿਲੇਟਡ ਸੀ? ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਇਹ ਤੁਹਾਨੂੰ ਆ ਦੱਸਿਆ ਹੋਇਆ ਜੀ, ਸਾਰਿਆਂ ਦੀ ਏਜ ਕੋਈ 23 ਸਾਲ ਦਾ ਹੈ, ਕੋਈ 30 ਸਾਲ ਦਾ ਹੈ, ਕੋਈ 34 ਸਾਲ ਦਾ ਹੈ, ਇੱਕ 35 ਸਾਲ ਦਾ, ਮਤਲਬ 35 ਸਾਲ ਦੀ ਉਮਰ ਤੋਂ ਤੇ 23 ਸਾਲ ਦੀ ਉਮਰ ਦੇ ਵਿਚਾਲੇ ਇਹ ਸਾਰੇ ਬੰਦੇ ਸਨ।
ਸਰ, ਇਹੀ ਦੁਕਾਨ ਨੂੰ ਕਿੱਦਾਂ ਟਾਰਗੇਟ ਕੀਤਾ ਗਿਆ ਜਿਹਨਾਂ ਵੱਲੋਂ?
ਹਾਂਜੀ,
ਇਹੀ ਦੁਕਾਨ ਨੂੰ ਕਿੱਦਾਂ ਟਾਰਗੇਟ ਕਿਉਂ ਕੀਤਾ?
ਇਹ ਪਹਿਲਾਂ ਰੈਕੀ ਕਰਦੇ ਰਹੇ ਜੀ। ਰੈਕੀ ਕਰਕੇ ਇਹਨਾਂ ਨੇ ਦੁਕਾਨ ਨੂੰ ਜਿਹੜਾ ਟਾਰਗੇਟ ਕੀਤਾ ਔਰ ਜਿਹੜੇ ਤਿੰਨ ਬੰਦੇ ਨਿਹੰਗ ਸਿੰਘਾਂ ਦੇ ਭੇਸ ਦੇ ਵਿੱਚ ਆਏ ਸੀ, ਉਹਨਾਂ ਨੂੰ ਵੀ ਅਸੀਂ ਜਿਹੜਾ ਫੜ ਲਿਆ। ਨਾਲ ਦੋ ਅੰਦਰ ਐਂਟਰ ਹੋਏ ਸੀ। ਉਹ ਅਸਲੀ ਜਿਹੜੇ ਨਿਹੰਗ ਸਿੰਘ ਨਹੀਂ ਸਨ ਹੈ, ਪਰ ਉਹ ਨਿਹੰਗ ਸਿੰਘਾਂ ਦਾ ਉਹਨਾਂ ਨੇ ਆਪਣਾ ਜਿਹੜਾ ਭੇਸ ਬਦਲਿਆ ਹੋਇਆ ਸੀ।
ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਇਦਾਂ ਬਾਣਾ ਪਾ ਕੇ ਆਏ ਸੀ?
ਇਹ ਤਾਂ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇੱਕ। ਇਹ ਹੁਣ ਤੁਹਾਨੂੰ ਉਹਦੇ ਚ ਅੱਗੇ ਸਾਰਾ ਨੈਕਸਟ ਪ੍ਰੈਸ ਕਾਨਫਰੰਸ ਇਹਨਾਂ ਦੀ ਪੁੱਛਗਿੱਛ ਕਰਕੇ ਤੁਹਾਨੂੰ ਬੜੀ ਜਲਦੀ ਦੱਸਾਂਗੇ ਕਿੱਥੇ ਕਿੱਥੇ ਇਹਨਾਂ ਦੀ ਇਨਵੋਲਵਮੈਂਟ ਸੀ।
ਸਰ, ਇੰਨੀ ਈਜ਼ੀਲੀ ਚੋਰੀ ਕਿਸ ਤਰ੍ਹਾਂ ਹੋ ਗਈ? ਕਿਉਂਕਿ ਸ਼ਹਿਰ ਦੇ ਵਿੱਚ ਹੈ sir gun house, security purpose ਜਾਂ ਕੋਈ ਐਨਓਸੀ ਜਿਸ ਤਰ੍ਹਾਂ ਰੱਖਣਾ ਹੁੰਦਾ, ਜਿਸੇ ਬੈਂਕ ਨੂੰ ਸਿਕਿਉਰ ਕਰਨਾ ਹੁੰਦਾ ਹੈਗਾ, ਉਹਦੇ ਲਈ ਕੋਈ ਪੁਖਤਾ ਪ੍ਰਬੰਧ ਸੀਗੇ Gun House ਵੱਲੋਂ?
ਡਿਪਟੀ ਕਮਿਸ਼ਨਰ ਦਫ਼ਤਰ ਸਾਹਮਣੇ ਆ ਜੀ।
ਦੇਖੋ ਜੀ, Gun House ਵੱਲੋਂ ਕੋਈ ਵੀ ਉੱਥੇ ਚੌਂਕੀਦਾਰ ਨਹੀਂ ਸੀ ਰੱਖਿਆ ਹੋਇਆ, ਜਦੋਂ ਕਿ ਆਲਰੇਡੀ ਪਹਿਲਾਂ ਐਸਐਸਪੀ ਸਾਹਿਬ ਨੇ ਹਦਾਇਤਾਂ ਦਿੱਤੀਆਂ ਹੋਈਆਂ ਸਾਰੇ ਗਨ ਹਾਊਸਸ ਨੂੰ, ਪੈਟਰੋਲ ਪੰਪ ਵਾਲਿਆਂ ਨੂੰ, ਗੈਸ ਏਜੰਸੀਜ਼ ਵਾਲਿਆਂ ਨੂੰ, ਜਿੱਥੇ ਜਿੱਥੇ ਕੋਈ ਪੈਸੇ ਦੀ ਟ੍ਰਾਂਜੈਕਸ਼ਨ ਹੈ ਜਾਂ ਜਿੱਥੇ ਵੈਪਨ ਪਏ ਨੇ ਵੀ ਉੱਥੇ ਆਪੋ ਆਪਣੇ ਚੌਂਕੀਦਾਰ ਰੱਖੋ। ਇਹਨਾਂ ਨੇ ਆਪਣਾ ਕੋਈ ਚੌਂਕੀਦਾਰ ਨਹੀਂ ਰੱਖਿਆ ਔਰ ਬਾਹਰਲੇ ਪਾਸੇ ਇਹਨਾਂ ਦਾ ਜਿਹੜਾ ਕੋਈ ਕੈਮਰਾ ਸੀ, ਉਹ ਕੈਮਰਾ ਵੀ ਉੱਥੇ ਨਹੀਂ ਸੀ ਹੈ। ਸਿਰਫ ਸ਼ਾਪਸ ਦੇ ਅੰਦਰ ਹੀ ਦੋ ਕੈਮਰੇ ਸਨ, ਉਹਦੇ ਵਿੱਚੋਂ ਅਸੀਂ ਦੇਖਿਆ। ਜਿਹੜੀਆਂ ਬਾਹਰਲੀਆਂ ਦੂਜੀਆਂ ਸ਼ਾਪਸ ਨਾ, ਉਹਨਾਂ ਦੇ ਕੈਮਰਿਆਂ ਰਾਹੀਂ ਅੱਗੇ ਸਾਨੂੰ ਲੀਡ ਜਿਹੜੀ ਹੈ ਉਹ ਮਿਲੀ ਹੈ। ਤੇ ਅਸੀਂ ਜਿਹੜਾ ਹੈ Gun House ਵਾਲਾ ਹੈ, ਜਿਹੜੀ ਇਹਦੇ ਲੈਪਸ ਰਹੇ ਨੇ, ਇਹ ਐਸਐਸਪੀ ਸਾਹਿਬ ਨੂੰ ਚੈੱਕ ਕਰਕੇ ਇਹਦੇ ਖਿਲਾਫ ਪ੍ਰੋਪਰ ਐਕਸ਼ਨ ਲੈਣਗੇ, ਕਿਉਂਕਿ ਇਹਨਾਂ ਨੇ ਖੁੱਲ੍ਹੇ ਦੇ ਵਿੱਚ ਆਪਣਾ ਵੈਪਨ ਕਿਉਂ ਆਪਣੇ ਦਫ਼ਤਰ ਦੇ ਵਿੱਚ ਰੱਖ ਛੱਡੇ ਸੀ।
ਸਰ, ਇਹਨਾਂ ਦਾ ਕੋਈ ਕਿਸੇ ਗੈਂਗਸਟਰ ਨਾਲ ਵੀ ਲਿੰਕ ਹੈਗਾ ਜੀ ਇਹਨਾਂ ਦਾ?
ਇਹ ਸਾਰੀ ਚੀਜ਼ ਨੂੰ ਅੱਗੇ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ ਜੀ, ਇਹਦੇ 'ਚ ਵੇਖ ਰਹੇ ਹਾਂ, ਤੁਹਾਨੂੰ ਬਹੁਤ ਹੀ ਜਲਦੀ ਦੱਸਾਂਗੇ, ਕਿਉਂਕਿ ਜਿਹੜੀਆਂ ਇਹ ਵਾਰਦਾਤਾਂ ਬੰਦਿਆਂ ਨੇ ਇੰਨੀਆਂ ਕੀਤੀਆਂ ਨੇ, ਇਹਨਾਂ ਦੇ ਨਾਲ ਐਸੋਸੀਏਟਸ ਕਈ ਹੈਗੇ ਨੇ ਜੀ।
ਸੋ ਇਹ ਪੂਰੇ ਦਾ ਪੂਰਾ ਸਿਨੈਰੀਓ ਹੈ ਜਿਹੜਾ ਡੀਆਈਜੀ ਨੇ ਦੱਸਿਆ ਔਰ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਇਸ ਵੇਲੇ ਲਗਾਤਾਰ ਮੇਰੇ ਨਾਲ ਮੌਜੂਦ ਨੇ। ਚਰਨਜੀਵ, 14 ਹਥਿਆਰ ਬਰਾਮਦ, 16 ਚੋਂ 2 ਹਥਿਆਰ ਕਿੱਥੇ ਨੇ?
ਤਾਂ ਬਿਲਕੁਲ ਜਿਹੜੇ ਲਗਾਤਾਰ ਪੁਲਿਸ ਦੇ ਵੱਲੋਂ ਹਰ ਇੱਕ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਇੱਕ ਹੋਰ ਵੀ ਗੱਲ ਦੱਸ ਦਈਏ ਕਿ ਜਿਹੜੇ ਇਹ 5 ਦੋਸ਼ੀ ਫੜੇ ਗਏ ਨੇ, ਇਹਨਾਂ ਦੇ ਕੋਲੋਂ ਜਿਹੜੇ 30 ਕਾਰਤੂਸ ਬਰਾਮਦ ਹੋਏ ਨੇ, ਗਗਨ, ਉਹ ਜਿਹੜੇ ਕਾਰਤੂਸ ਹੈਗੇ ਨੇ ਉਹ ਸ਼ਨੀਵਾਰ ਵਾਲੀ ਚੋਰੀ ਦੇ ਵਿੱਚ ਨਹੀਂ ਚੋਰੀ ਕੀਤੇ ਗਏ ਸੀ, ਉਹ ਕਿਤੇ ਨਾ ਕਿਤੇ ਇਹਨਾਂ ਚੋਰਾਂ ਦੇ ਕੋਲੇ ਪਹਿਲਾਂ ਤੋਂ ਹੀ ਜਿਹੜੇ ਹੈਗੇ ਸੀ ਮੌਜੂਦ ਸੀ।
ਹੂੰ
ਤਾਂ ਇੱਥੋਂ ਸਾਫ਼-ਸਾਫ਼ ਪਤਾ ਚੱਲਦਾ ਕਿ ਇਹ ਚੋਰ ਚੋਰ ਨਹੀਂ ਪੱਲੋਂ ਇੱਕ ਵੱਡੇ ਜਿਹੜੇ ਅਪਰਾਧੀ ਨੇ, ਵੱਡੇ ਅਪਰਾਧ ਨੂੰ ਕਿਤੇ ਨਾ ਕਿਤੇ ਪਲਾਨ ਕਰ ਰਹੇ ਸੀ।
ਹੂੰ
ਉਹ ਸਾਰਾ ਇੱਕ ਜਾਂਚ ਦਾ ਵਿਸ਼ਾ, ਲਗਾਤਾਰ ਪੁਲਿਸ ਹਰ ਇੱਕ ਚੀਜ਼ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦੀ ਰਿਮਾਂਡ ਲੈ ਕੇ ਉਹਨਾਂ ਨੂੰ ਹਰ ਇੱਕ ਜਿਹੜਾ ਸਵਾਲ ਆ ਉਹਦਾ ਜਵਾਬ ਪੁੱਛਿਆ ਜਾਊਗਾ, ਕਿਉਂਕਿ ਜਦੋਂ ਇਸ ਤਰੀਕੇ ਦੀ ਚੋਰੀ ਹੁੰਦੀ ਹੈ 16 ਇੱਕ ਸ਼ਰੇਆਮ ਹੀ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਅਗਰ ਆਪਾਂ ਗੱਲ ਕਰੀਏ ਕਿ Gun House ਦੀ ਸ਼ਰੇਆਮ ਜਿਹੜੀ ਹੈ ਇਲੈਕਟ੍ਰਿਕ ਕਟਰ ਦੇ ਨਾਲ ਸ਼ਟਰ ਕੱਟ ਕੇ 16 ਹਥਿਆਰ ਜਿਹੜੇ ਚੋਰਾਂ ਨੇ ਚੋਰੀ ਕੀਤੇ ਗਏ ਨੇ, ਉਹ ਕੋਈ ਆਮ ਚੋਰ ਨਹੀਂ ਹੈਗੇ ਸੀ, ਕਿਉਂਕਿ ਪੈਸੇ ਜਾਂ ਕਿਤੇ ਨਾ ਕਿਤੇ ਛੋਟੀਆਂ ਮੋਟੀਆਂ ਚੋਰਾਂ ਚੋਰੀ ਕਰਨ ਵਾਲਾ ਉਹਨਾਂ ਦਾ ਇਰਾਦਾ ਨਹੀਂ ਸੀ।
ਹੂੰ
ਉਹਨਾਂ ਦਾ ਇਰਾਦਾ ਸਿਰਫ ਬਿਨਾਂ ਲਾਇਸੈਂਸ ਦੇ ਹਥਿਆਰ ਚੋਰੀ ਕਰਕੇ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਤਾਂ ਸ਼ਨੀਵਾਰ ਨੂੰ ਉਹ ਚੋਰਾਂ ਨੇ ਕਿਤੇ ਨਾ ਕਿਤੇ Sangrur police ਨੂੰ ਇੱਕ ਵੱਡਾ ਚੈਲੰਜ ਦਿੱਤਾ ਸੀ। ਤਾਂ ਪੁਲਿਸ ਨੇ ਵੀ ਉਸੇ ਤਰੀਕੇ ਨਾਲ, ਚਾਹੇ ਫੋਰੈਂਸਿਕ ਟੀਮਸ ਹੋਣ ਚਾਹੇ ਡੌਗ ਸਕੁਐਡ ਹੋਣ, ਹਰ ਇੱਕ ਤਰੀਕੇ ਦੇ ਨਾਲ ਜਿਹੜੀ Sangrur police ਆ ਦਿਨ ਰਾਤ ਇਸ ਚੀਜ਼ ਦੇ ਉੱਪਰ ਲੱਗ ਕੇ 24 ਘੰਟੇ ਜਿਹੜੇ ਚੋਰ ਨੇ 5 ਉਹ ਕਾਬੂ ਕਰ ਲਏ ਗਏ ਨੇ।
ਠੀਕ ਹੈ,
ਠੀਕ ਹੈ।
ਬਹੁਤ ਸ਼ੁਕਰੀਆ ਚਰਨਜੀਵ ਇਸ ਤਮਾਮ ਜਾਣਕਾਰੀ ਦੇ ਲਈ। ਚਰਨਜੀਵ ਕੌਸ਼ਲ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ। 16 ਹਥਿਆਰ ਚੋਰੀ ਹੋਏ ਸੀਗੇ, 14 ਬਰਾਮਦ ਕਰ ਲਏ ਗਏ ਨੇ। 30 ਕਾਰਤੂਸ ਚੋਰੀ ਨਹੀਂ ਸੀ ਹੋਏ, 30 ਕਾਰਤੂਸ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ। ਇਹ ਐਡ ਔਨ ਇਨਫੋਰਮੇਸ਼ਨ ਹੈ ਔਰ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸਿਰਫ ਹਥਿਆਰ ਚੋਰੀ ਤੱਕ ਇਹ ਸੀਮਿਤ ਨਹੀਂ ਸੀਗੇ, ਕਾਰਤੂਸ ਪਹਿਲਾਂ ਤੋਂ ਇਹਨਾਂ ਦੇ ਕੋਲ ਸੀਗੇ ਔਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਕੋਈ ਵੱਡੀ ਪਲੈਨਿੰਗ ਕਰ ਰਹੇ ਸੀ, ਜਿਸ ਦਾ ਖੁਲਾਸਾ ਪੁਲਿਸ ਨੇ ਕੀਤਾ।